ਖਾਦ ਖੁਣੋਂ ਕੋਈ ਮਰਦੀ ਖੇਤੀ ਵੀ ਕਵਿਤਾ ਹੈ, ਖਾਦ ਨਾਲ ਕੋਈ ਸੜਦੀ ਖੇਤੀ ਵੀ ਕਵਿਤਾ ਹੈ। ਮਿਲ ਕਵਿਤਾ ਹਨ, ਜਾਬਰ ਦੇ ਛੁਰਿਆਂ ਦੇ ਥੱਲੇ ਵੀ ਕਵਿਤਾ ਹੈ। ਤੇ ਸ਼ਾਇਰਾ ਸੁਖਵਿੰਦਰ ਅੰਮ੍ਰਿਤ ਲਿਖਦੀ ਹੈ, ਕਵਿਤਾ ਹੁੰਦੀ ਹੈ ਹਾਜ਼ਰ ਹਰ ਥਾਂ, ਗੈਰ ਹਾਜ਼ਰ ਹੁੰਦਾ ਹੈ ਸਿਰਫ ਕਵੀ। ਤੁਸੀਂ ਤਾਰਾਂ ਤੇ ਸੁੱਕਦੇ ਕੱਪੜੇ ਜ਼ਰੂਰ ਦੇਖੇ ਹੋਣਗੇ ਤੇ ਉਹਨਾਂ ਨੂੰ ਲੱਗੀਆਂ ਚੁੰਡੀਆਂ ਵੀ, ਪਰ ਇੱਥੇ ਵੀ ਕੋਈ ਕਵਿਤਾ ਹੋ ਸਕਦੀ ਹੈ, ਸ਼ਾਇਦ ਇਹ ਤੁਸਾਂ ਨਾ ਦੇਖਿਆ ਹੋਵੇ। ਪਰ ਇੱਕ ਸ਼ਾਇਰਾ ਨੇ ਇੱਥੇ ਵੀ ਕਵਿਤਾ ਦੇਖੀ। ਸ਼ਾਇਦ ਇੱਥੇ ਕਵਿਤਾ ਕੋਈ ਸ਼ਾਇਰਾ ਹੀ ਦੇਖ ਸਕਦੀ ਸੀ। ਸ਼ਾਇਰਾ ਦਾ ਨਾਮ ਹੈ Davinder Dilroop. ਆਓ ਸੁਣਦੇ ਹਾਂ ਉਸ ਸ਼ਾਇਰਾ ਤੋਂ ਉਸ ਦਾ ਕਲਾਮ।
ਬੜਾ ਚਿਰ ਸੋਚਿਆ ਪਹਿਲਾਂ ਕਿ ਮੈਂ ਇਹ ਦਰ ਨਾ ਖੜਕਾਵਾਂ। ਬੜਾ ਚਿਰ ਸੋਚਿਆ ਪਹਿਲਾਂ ਕਿ ਮੈਂ ਇਹ ਦਰ ਨਾ ਖੜਕਾਵਾਂ। ਜਦੋਂ ਖੁੱਲ੍ਹਿਆ ਖੜ੍ਹੀ ਸੋਚਾਂ ਮੈਂ ਹੁਣ ਜਾਵਾਂ ਕਿ ਨਾ ਜਾਵਾਂ। ਮੈਂ ਸਾਂ ਇਤਿਹਾਸ ਦਾ ਪੰਨਾ ਉਹਦੇ ਜੀਵਨ ਦੀ ਪੁਸਤਕ 'ਤੇ। ਮੈਂ ਸਾਂ ਇਤਿਹਾਸ ਦਾ ਪੰਨਾ ਉਹਦੇ ਜੀਵਨ ਦੀ ਪੁਸਤਕ 'ਤੇ। ਸਫ਼ੇ ਪਰਤਾਂ ਕਿ ਚਾਹੁੰਦੀ ਹਾਂ ਮੈਂ ਫਿਰ ਇਤਿਹਾਸ ਦੁਹਰਾਵਾਂ। ਇਕੱਠੇ ਦੂਰ ਤੱਕ ਚੱਲੇ ਅਸੀਂ ਹੱਥਾਂ 'ਚ ਹੱਥ ਪਾ ਕੇ। ਇਕੱਠੇ ਦੂਰ ਤੱਕ ਚੱਲੇ ਅਸੀਂ ਹੱਥਾਂ 'ਚ ਹੱਥ ਪਾ ਕੇ, ਕਿ ਤੁਰਦੇ ਤੁਰਦੇ ਹੀ ਰਾਹਾਂ 'ਚ ਕਿਧਰੇ ਮੁੜ ਗਈਆਂ ਰਾਵਾਂ। ਪਲਾਂ ਵਿੱਚ ਕਰ ਲਈ ਉਸਨੇ ਸ਼ਨਾਖਤ ਮੇਰੀ ਸ਼ਿੱਦਤ ਦੀ। ਪਲਾਂ ਵਿੱਚ ਕਰ ਲਈ ਉਸਨੇ ਸ਼ਨਾਖਤ ਮੇਰੀ ਸ਼ਿੱਦਤ ਦੀ। ਅਜੇ ਨਾ ਬੁੱਲ੍ਹ ਫਰਕੇ ਸੀ, ਨਾ ਦੱਸਿਆ ਸੀ ਮੈਂ ਸਿਰਨਾਵਾਂ। ਨਜ਼ਰ ਦੀ ਝੀਲ ਸੁੱਕੀ ਸੀ, ਲਬਾਲਬ ਭਰ ਗਈ ਮੁੜ ਕੇ। ਨਜ਼ਰ ਦੀ ਝੀਲ ਸੁੱਕੀ ਸੀ, ਲਬਾਲਬ ਭਰ ਗਈ ਮੁੜ ਕੇ। ਦਿਲਾਂ ਦੇ ਮੋਰ ਨੱਚੇ ਦੇਖ ਕੇ ਬੱਦਲਾਂ ਦੀਆਂ ਛਾਵਾਂ। ਜੇ ਹੋਵੇ ਪਿਆਰ ਸੱਚਾ ਤਾਂ ਯਕੀਨਨ ਮਿਲ ਹੀ ਜਾਂਦਾ ਹੈ। ਜੇ ਹੋਵੇ ਪਿਆਰ ਸੱਚਾ ਤਾਂ ਯਕੀਨਨ ਮਿਲ ਹੀ ਜਾਂਦਾ ਹੈ। ਬਸ਼ਰਤੇ ਕੋਲ ਹੋ ਦਸੀਏ ਖੁਦਾ ਨੂੰ ਦਿਲ ਦੀਆਂ ਚਾਵਾਂ। ਬਸ਼ਰਤੇ ਕੋਲ ਹੋ ਦਸੀਏ ਖੁਦਾ ਨੂੰ ਦਿਲ ਦੀਆਂ ਚਾਵਾਂ।